ਹੈਲੋ ਜੀ, ਕੀ ਹਾਲ ਚਾਲ ਆ? ਅੱਜ ਵਿਸਾਖੀ ਆ, ਵਿਸਾਖੀ ਤੇਰਾਂ ਤਰੀਕ ਦੀ ਵਿਸਾਖੀ ਆ। ਤੁਹਾਨੂੰ ਸਾਰੇ ਜਣਿਆਂ ਨੂੰ ਲੱਖ ਲੱਖ ਵਧਾਈ ਵਿਸਾਖੀ ਦੀ। ਤੇ ਆਪਾਂ ਮੇਲਾ ਦੇਖ ਕੇ ਆਉਂਦੇ, ਨਾਲੇ ਤੇ ਹਰੀਕੇ ਤੇ ਲਾਗੇ ਆਪਣੇ ਨਹਿਰਾਂ ਹੈ, ਤੇ ਨਾਲੇ ਵੀਡੀਓ ਬਣਾਉਂਦੇ ਆ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਇੰਜੋਏ ਕਰਾਉਂਦੇ ਆ। ਮੇਲਾ ਬਹੁਤ ਵਧੀਆ ਲੱਗਦਾ ਹਰ ਸਾਲ ਵਿਸਾਖੀ ਦੇ ਨਹਿਰਾਂ ਹੈ, ਬਹੁਤ ਵਧੀਆ ਝੀਲ ਬਣੀ ਹੋਈ ਹੈ। ਚਲੋ ਚੱਲਦੇ ਆ। ਓਕੇ, ਚਲੋ ਵੇਖ ਲਓ ਹੁਣ ਕੋਈ ਚੀਜ਼ ਵਰਤ ਵੜਨੀ। ਉਹੀ ਹੁਣ ਗੱਲ ਬੰਦ ਕਰ।
ਚਲੋ ਚੰਗਾ।
ਕਿੱਥੇ ਚੱਲੇ ਆ?
ਅਸੀਂ ਮੇਲਾ ਵੇਖਣ ਚੱਲੇ ਹਾਂ, ਮੇਲਾ ਵੇਖਣ ਚੱਲੇ ਹਾਂ।
ਕਿੱਥੇ ਚੱਲੇ ਆ? ਕਿੱਥੇ
ਇਹ ਹਰੀਕੇ
ਕਿੱਥੇ ਕੁ ਅੱਗੇ ਚੱਲੇ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਚੱਲੇ ਆ ਵਾਂਡੇ ਉਹ ਮੇਲਾ ਵੇਖਣ, ਵਾਂਡੇ ਕਹਿੰਦਾ।
ਕਿਹੜੇ ਵਾਂਡੇ? ਓਕੇ।
ਤੇ ਲਾਈਵ ਨੂੰ ਲਾਈਕ ਕਰਿਆ ਕਰੋ ਵੀਡੀਓ ਨੂੰ, ਤੇ ਕਮੈਂਟ ਕਰਦਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ, ਆਪੇ ਕਰਦਿਆ ਕਰੋ।
ਸਟੈਂਡ ਸਟਾਰਟ ਹੀ ਉਹਦੇ ਮੋਟਰਸਾਈਕਲ ਨੂੰ ਕੀ ਰੱਸਾ ਪਾਉਣ। ਫੋਟੋ ਕਰਕੇ ਚਿੱਟੀ ਕਰ ਲਿਆ ਕਰ, ਇੱਥੋਂ ਹੁੰਦੀ ਆ।
ਹੂੰ ਹੂੰ ਕਰ ਲਈ ਮੈਂ।
ਮੈਂ ਦੇਖ ਲਓ ਬਾਈ ਦੀ ਆਪਾਂ ਲੱਗੀ ਨਾਲ ਹੀ ਜਾਂਦਾ ਆਪਣੇ ਬਾਈ। ਆਹ ਫੋਟੋ ਹੁਣ ਵੱਡੀ ਕਰਾਉਣੀ ਆ, ਸੋਹਣੀ ਆ ਨਾ ਫੋਟੋ? ਇਹ ਫੋਟੋ ਐਡੀ ਬਣਾਉਣੀ ਹੁਣ ਵੱਡੀ, ਫਿਰ ਉਹ ਲਾਇਆ ਹੁਣ ਸਾਹਮਣੇ। ਓਕੇ, ਤੇ ਹੋਰ ਕੋਈ ਚੀਜ਼ ਤਾਂ ਨਹੀਂ ਫੜਨੀ? ਵੇਖ ਲਓ ਹੁਣ ਠੀਕ ਆ, ਸਾਰਾ ਕੁਝ ਓਕੇ ਆ।
ਨਹੀਂ ਪਾਣੀ।
ਕੁੱਤੀ ਨੂੰ ਪਾ ਦੇ ਇੱਕ ਦੋ ਬ੍ਰੈਡ ਪਾ ਦੋ ਕੁੱਤੀ ਨੂੰ, ਕੁੱਤੀ ਨੂੰ ਪਾ ਦੇ ਇੱਕ ਅੱਧੀ ਰੋਟੀ।
ਜਲਦੀ ਚਾਰ ਬ੍ਰੈਡ ਪਾ ਦੀ।
ਉਹਦਾ ਉਹ ਪਾ ਦੇ, ਦੋ ਤਿੰਨ ਪਾ ਦੇ, ਦੋ ਤਿੰਨ ਪਾ ਦੇ, ਚਾਰ ਪਾ ਦੇ।
ਬਸ ਆ ਗਿਆ।
ਚਲ ਆ ਜਾਓ, ਪਾ ਦੇ ਰੋਟੀ ਉਹਨੂੰ।
ਹਲੋ ਵੀਰ ਜੀ।
ਲੈ।
ਲੈ ਰੂਸੀ ਕਾਲਾ
ਖਾ ਲਾ, ਉਹਦੇ ਪਿੱਛੇ ਤੇ ਟੁੱਟ ਕੇ ਪੈਣੀ ਹੈ।
ਕਹਿੰਦੀ ਨਹੀਂ ਚੱਲੇ ਆ, ਮੈਂ ਛੱਡ ਕੇ।
ਖਾ ਲਾ, ਖਾ ਲਾ, ਕੌਣ ਹੈ?
ਕਾਲਾ ਕਿੰਨੇ ਪਾਏ?
ਤਿੰਨ।
ਚਲੋ ਵਾਧੂ, ਚਲੋ।
ਚਲੋ।
ਲੈ, ਗਰੀਬਾਂ ਦੀ ਮਰਸਡੀ ਆ ਇਹ। ਇਹ ਮੇਰੇ ਵਾਸਤੇ ਰੇਂਜ ਰੋਵਰ ਹੀ ਆ। ਬਾਈ ਆਪਣੇ ਨਾਲ ਆ ਤੇ ਆਪਣੀ ਰੇਂਜ ਰੋਵਰ ਹੀ ਆ। ਧੁੱਪ ਬੜੀ ਆ। ਆ ਜਾਓ, ਰੁਮਾਲ ਫੜ ਲੈ, ਰੁਮਾਲ ਦੇ ਦੇ ਮੈਨੂੰ।
ਲੈ ਲਿਆ।
ਲਾ ਜਿੰਦਰਾ ਫਟਾਫਟ ਕੰਮ ਨਾ ਫੁਰਤੀ ਨਾਲ ਕਰੀਦਾ, ਮੈਨੂੰ ਬਹੁਤ ਵਧੀਆ ਲੱਗਦਾ ਜਿਹੜਾ ਬੰਦਾ ਫੁਰਤੀ ਨਾਲ ਕੰਮ ਕਰਦਾ। ਚਲੋ ਜੀ, ਚਲੋ ਭਾਈ, ਇਹਨਾਂ ਨਹੀਂ ਜਾਣਾ, ਜਾਣਾ ਨਹੀਂ, ਜਾਣਾ ਨਹੀਂ। ਚਲੋ ਜੀ, ਵਾਹ। ਤੁਹਾਨੂੰ ਵਿਖਾਉਂਦੇ ਅੱਜ ਵਿਸਾਖੀ ਦਾ ਮੇਲਾ। ਰੋਕ ਰੋਕ ਕੇ ਹੋਣਾ ਉੱਥੇ ਵਾਧੂ ਹੋਣਾ ਲੰਗਰ।
ਹਾਂ ਵਾ ਬਿਜਲੀ ਘਰ, ਇੱਥੇ ਆਇਆ ਕਰੋ।
ਇਹ ਸਾਡਾ ਬਿਜਲੀ ਘਰ ਇੱਥੇ
ਇੱਥੇ ਵਾਧੂ ਬਿਜਲੀ, ਇੱਥੇ ਆਇਆ ਕਰੋ।
ਬਿਜਲੀ ਕੋ ਲੈਣ ਆਉਣਾ ਹੁੰਦਾ।
ਆਹ ਸੜਕ ਆ।
ਆਹ ਤਾਂ ਸੜਕ ਤੇ ਜਾਂਦੇ ਆਪਾਂ। ਰੋਕ ਰੋਕ ਹਾਂ ਨੂੰ ਐ ਨਿਕਲ ਗਿਆ ਭਰਾਵਾ, ਤੈਨੂੰ ਉਦਾਂ ਪੁੱਛਿਆ ਵੀ ਜਾਣਾ ਆ ਜਾ ਤੇ। ਪੈਟਰੋਲ ਥੋੜਾ ਉਹ ਕਰੀਏ ਕੋਲ ਬਣਾਈ ਮੈਂ ਪਿਆ ਉੱਥੇ ਬਣਾਈ ਜਾਣੀ। ਲਓ ਜੀ, ਲਓ ਜੀ, ਆਓ ਜੀ ਬਾਬੇ ਆਏ। ਚਲੋ ਜੀ, ਤੇਲ ਥੋੜਾ ਸੀ ਨਾ, ਮੈਂ ਕਿਹਾ ਤੇਲ ਪਵਾ ਜੀ ਭਰਾਵਾ। ਇਹ ਲੈ ਅੱਗੇ ਵਿਖਾਉਂਦੇ ਤੁਹਾਨੂੰ ਵਿਸਾਖੀ ਦਾ ਮੇਲਾ, ਬੜਾ ਭਾਰਾ ਮੇਲਾ ਲੱਗਦਾ ਇਹ। ਬਾਕੀ ਤੁਹਾਨੂੰ ਜਾਣਕਾਰੀ ਉੱਥੇ ਲਾਗੇ ਜਾ ਕੇ ਦਿੰਦੇ ਆ ਵੀ ਇਹ ਵਿਸਾਖੀ ਦੀ ਕੀ ਹਿਸਟਰੀ ਹੈ, ਕੀ ਇਤਿਹਾਸ ਇਹਨਾਂ। ਇਹ ਆ ਹਰੀਕੇ ਬੱਸ ਅੱਡਾ, ਨਿਊ ਵੀ ਦੇ ਵਿੱਚ ਹੀ ਡੱਕੀ ਹੋਈ ਆ। ਇਹ ਆਪਦੀ ਮਰਜ਼ੀ ਦੇ ਇਹ ਪਿਓ ਦੀ ਸੜਕ ਹੁੰਦੀ ਹੈ। ਢਿੱਲ ਵੱਜੀ ਲੋਕਾਂ ਨੂੰ, ਪਿਓ ਦੀ ਸੜਕ ਹੀ ਬਣਾਈ ਲੋਕਾਂ ਨੇ। ਘੋੜੇ ਲੱਗੇ ਹੋਏ ਨਾ, ਆਹ ਦੇਖੋ। ਓਏ ਬਾਰੀ ਕਾਕੇ ਬਾਰੀ ਬੰਦ ਕਰ। ਆਹ ਦੇਖੋ ਮੇਲਾ, ਪੰਘੂੜੇ ਲੱਗੇ ਹੋਏ ਕਿੱਡੇ ਸੋਹਣੇ, ਬਹੁਤ ਹੀ ਵਧੀਆ ਮੇਲਾ। ਮੇਲਾ ਅੱਗੇ ਗੁਰਦੁਆਰਾ ਇਹ ਤਾਂ, ਇਹ ਵੀ ਗੁਰਦੁਆਰਾ ਬਾਬਿਆਂ ਦਾ ਹੀ ਆ ਇਹਨਾਂ ਦਾ। ਮਤਲਬ ਮਤਲਬ ਜਿਹੜਾ ਮੇਨ ਗੁਰਦੁਆਰਾ ਉਹ ਅੱਗੇ ਆ। ਠੀਕ ਹੈ, ਰਾਜਸਥਾਨ ਤੋਂ ਜਾਂਦੀਆਂ ਅੱਗੋਂ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ।
ਟਾਂਗੇ ਮੈਂ
ਇਹ ਹੌਲੀ ਬਣਾਵੇ, ਵਧੀਆ ਵਧੀਆ। ਆਹ ਦੇਖੋ, ਕਹਿੰਦੇ ਨਾਲ ਦੇ ਇਕੱਤੀ ਧਾਰਾ ਆ ਜਿਹੜੇ ਜਾਣ ਦੇ ਉੱਪਰ, ਇਹ ਇਕੱਤੀ ਧਾਰਾ ਵੇਖੋ, ਉਹ ਗੁਰਦੁਆਰਾ।
ਗਿਣ ਲਓ।
ਨਹੀਂ ਕੋਈ ਨਹੀਂ, ਆ ਪਿੱਛੋਂ ਆਉਂਦਾ ਪਾਣੀ ਉਹਦੇ ਏਦਾਂ। ਇਹ ਦੂਜੀ ਸਾਈਡ ਆ, ਇਹ ਆ ਹਰੀਕੇ ਹੈਡ, ਹੈਡ ਵੱਜਦਾ ਹੈਡ। ਨਹੀਂ ਤੇਰੇ ਕੋਲ ਰਸ਼ ਕਿੰਨਾ। ਚਲੋ ਜੀ ਸਾਹਿਬ ਜੀ, ਬੜਾ ਮੇਲਾ ਭਰਦਾ। ਏਦਾਂ ਥੋੜੀ ਪਿਆ ਕੇ ਨੂੰ ਰੱਜੇ ਗੋਲੀਆਂ ਦੇ ਅੱਗੇ ਦੇਗ ਰੱਖੀ ਥੱਲੇ।
ਹਾਂ ਹਾਂ।
ਆਹ ਵੇਖੋ ਆ ਗਿਆ। ਚਲੋ ਆ ਜਾਓ। ਨਾਲੇ ਗੁਰਦੁਆਰੇ ਠਹਿਰ ਕੇ ਮੱਥਾ ਟੇਕ ਲੈਂਦੇ ਆ, ਗੁਰਦੁਆਰੇ ਠਹਿਰ ਕੇ ਮੱਥਾ ਟੇਕ ਲੈਂਦੇ ਆ।
ਆਹ ਵੇਖੋ, ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ।
ਹਾਂ ਰੁਕ ਜਾ, ਰਸ਼ ਬਹੁਤ ਆ। ਦੂਰੋਂ ਕਿਤੋਂ ਨਹੀਂ ਹੁੰਦੀ, ਦੂਰੋਂ ਰੋਕ ਕੇ ਭਾਈ। ਚਲ ਆ ਜਾਓ, ਬੇਫਿਕਰ ਹੋ। ਭੀੜ ਦੇਖੋ ਕਿੰਨੀ, ਰਸ਼ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਰਸ਼। ਇਹ ਆ ਗਿਆ ਗੁਰਦੁਆਰਾ ਈਸਰ ਧਾਮ ਨਾਨਕਸਰ ਹਰੀਕੇ। ਬੜਾ ਰਸ਼ ਹੁੰਦਾ, ਹਰ ਸਾਲ ਹੀ ਰਸ਼ ਹੁੰਦਾ ਇੱਥੇ, ਬਹੁਤ ਜ਼ਿਆਦਾ ਰਸ਼ ਹੁੰਦਾ। ਇਹ ਦੇਖੋ ਕਿਆਰੀਆਂ ਬੀਜੀਆਂ ਹੋਈਆਂ, ਕਿੱਡੀਆਂ ਸੋਹਣੀਆਂ ਫੁੱਲ ਲੱਗੇ ਹੋਏ। ਜ਼ਰੂਰ। ਇਹ ਮੇਰੀ ਬੇਟੀ ਆ, ਉਹ ਮੇਰੇ ਘਰ ਦੀ ਆ ਹਰੀ ਚੁੰਨੀ ਵਾਲੀ, ਉਹ ਵੀ ਮੇਰੀ ਭੈਣ ਆ, ਭਰਜਾਈ ਲੱਗਦੀ ਚਲੋ ਆਪਣੇ ਮਗੋਂ। ਉਹ ਮੇਰੀ ਭਤੀਜੀ ਆ, ਉਹ ਮੇਰਾ ਭਤੀਜਾ। ਚਲੋ ਟੇਕੋ ਮੱਥਾ ਮਹਾਰਾਜ ਦੇ ਘਰੇ। ਆ ਜਾਓ, ਆ ਜਾਓ, ਆ ਜਾਓ।
ਤੁਮ ਤੇ ਭਿੰਨ ਨਹੀਂ ਕਿਛ ਹੋਈ, ਆਪ ਸੂਤ ਸ਼ਬਦ ਪਰੋਏ, ਜਾ ਕੋ ਪ੍ਰਭ ਜੀਉ ਆਪ ਲਗਾਏ। ਸਤਿਨਾਮ ਸ੍ਰੀ
ਬੜੀ ਮਹਾਰਾਜ ਦੀ ਕਿਰਪਾ ਇੱਥੇ।
ਜਿਸ ਰਾਖੈ ਤਿਸ ਕੋਈ ਨ ਮਾਰੈ, ਸੋ ਵਾਰ ਸੁਖਨੋ ਪਸਾਰੈ।
ਵਾਹਿਗੁਰੂ ਮਹਾਰਾਜ ਕਿਰਪਾ ਕਰੀ ਬਾਈ।
ਏਕ ਜੀ ਕੀ ਜੁਗਤ ਜਾਣੈ ਸਭ ਹਾਥ, ਅੰਤਰ ਬਾਹਰ ਜਾਣੋ ਸਾਥ। ਪੂਰਨ ਪੂਰ ਰਹੇ ਦਇਆਲ, ਸਤਿਗੁਰ ਹੋਇ ਹੋਇਆ। ਪ੍ਰਤਪਾਲੈ ਜੀਉ ਬਹੁ ਭਾਤ, ਜੋ ਜੋ ਰਚਿਓ ਸੋ ਤਿਸੈ ਧਿਆਤ। ਜਿਸ ਭਾਵੈ ਤਿਸ ਆਪੇ ਜਾਏ। ਮਨ ਅੰਦਰ ਵਿਸਵਾਸ ਪਰਮਾਨਿਆ, ਜਨ ਭਾਰ ਤਾਂ ਜਾਣਿਆ।
ਰਸ਼ ਵੇਖੋ ਕਿੰਨਾ ਤੁਸੀਂ, ਹਲੇ ਦਾ ਮੇਲਾ ਭਰਨ ਡਿਆ ਹੈ।
ਜਨ ਲਾਗਾ ਹਰਿ ਕੈ ਨਾਇ, ਤੈਸੀ ਆਪਣਾ ਪੂਜਾ।
ਆ ਲੱਗੂ ਕੇ ਫੋਟੋ ਚਿੱਟੀ ਕਰ ਲਿਆ ਕਰੀ।
ਪੂਜ ਪ੍ਰਭ ਪਦ ਪਾਈ, ਇਸ ਤੇ ਉਪਰ ਨਹੀਂ ਵਿਚਾਰ। ਜਾਣੈ ਮਨ ਸੇਈ, ਨਾਨਕ ਹਰ ਪ੍ਰਭ ਆਪੇ ਜੀ। ਸਾਧ ਸੰਗ ਬਿਨ ਕਰੋ ਆਨੰਦ, ਗੁਣ ਗਾਵੋ ਪ੍ਰਭੂ ਪਰਮਾਨੰਦ।
ਚਲ ਆਜੋ।
ਰਾਮ ਨਾਮ ਸੁਨ ਉਪਦੇਸ ਹਿਰਦੈ ਵਸਾਹੋ, ਮਨ ਚੈ ਨਾਨਕ ਬਲਵਾਹੋ। ਨਾਮ ਨਿਰੰਤਰ ਵਰਪਾਰ।
ਮਹਾਰਾਜ ਦਾ ਸਰੂਪ ਵੇਖੋ ਕਿੱਡਾ ਵਧੀਆ ਲੱਗਾ। ਚਾਰ ਸਾਹਿਬਜ਼ਾਦਿਆਂ ਦਾ, ਗੁਰੂ ਗੋਬਿੰਦ ਸਾਹਿਬ ਦਾ ਸਰੂਪ ਕਿੱਡਾ ਸੋਹਣਾ ਲੱਗਾ ਹੈ।
ਪੂਰੇ ਗੁਰ ਕੀ ਪੂਰੀ ਦੀਖਿਆ, ਜਿਤ ਮਨ ਬਸੈ ਤਿਸ ਸਾਜ ਪ੍ਰੀਖਿਆ।
ਇਹ ਗੁਰਪੁਰਬ ਵਾਲੇ ਦਿਨ ਦੀਆਂ ਬਣੀਆਂ, ਬਹੁਤ ਹੀ ਵਧੀਆ ਸਰੂਪ।
ਮਨ ਕਾ ਨਾਮ ਜਪੋ ਨਾਨਕ ਜਪੋ ਨਿਰਵਾਹੋ। ਨਾਨਕ ਪ੍ਰੈ ਰਾਖਨ ਹਾਰ ਦਿਆਲ, ਨਿਰਭਉ ਜਪੈ ਸਗਲ ਕੋ ਮਿਟੈ।
ਆਹ ਦੇਖੋ ਚਿੜੀਆਂ ਕਿੱਡੀਆਂ ਸ਼ਾਨਦਾਰ।
ਜਿਤ ਪ੍ਰਭ ਰਾਖੈ ਤਿਤ ਨਾਹੀ ਦੂਖ, ਨਾਮ ਜਪਤ ਭੂਖ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੋਕ ਦੂੰਗਾ ਮੈਂ।
ਮਾਇਆ ਜਾਏ ਮਿਟੈ ਅਹੰਕਾਰ, ਸਤਿਗੁਣ ਭਉ ਕੋਇ ਨਾ ਪਹੁੰਚਨਹਾਰ।
ਆਹ ਦੇਖੋ ਚਿੜੀਆਂ ਕਿੱਡੀਆਂ ਸੋਹਣੀਆਂ। ਆ ਜਾਓ, ਆ ਜਾਓ।
ਤੇਰੇ ਉਪਰ ਠਾਡਾ ਗੁਰ ਪੂਰਾ, ਨਾਨਕ ਤਾਂ ਕੀ ਦਾਤ ਪੂਰਾ।
ਰੰਗ ਬਰੰਗੀਆਂ ਚਿੜੀਆਂ ਬਹੁਤ ਸੋਹਣੀਆਂ,
ਮਨ ਭੋਈ ਅੰਮ੍ਰਿਤ ਜਾਂ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਤਰਤ ਸ੍ਰਿਸ਼ਟ।
ਬੜੀਆਂ ਸੋਹਣੀਆਂ ਚਿੜੀਆਂ। ਚਿੜੀਆਂ ਨਹੀਂ ਆ ਸਾਡੇ ਘਰ ਦੇ ਆ।
ਚਰਨ ਕਮਲ ਜਾਂ ਕੈ ਅਨੂਪ, ਸਫਲ ਦਰਸ਼ਨ ਸੁੰਦਰ ਹਰਿ ਰੂਪ।
ਹਾਂ,
ਤਨ ਸੇਵਾ ਸੇਵਕ ਪਰਵਾਨ, ਅੰਤਰ ਜਾਮੀ ਪੁਰਖ ਪ੍ਰਧਾਨ।
ਚਲ ਆ ਜਾਓ।
ਮਨ ਪ੍ਰਗਾਸ ਸਤਿਨਾਮ ਸ੍ਰੀ
ਆਹ ਦੇਖੋ ਕਿੱਡੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ।
ਨਾਮ ਪ੍ਰਭੂ ਦਾ ਲਾਗਾ ਮੀਠਾ, ਸਗਲ ਦਾਤ ਬਿਨਾ ਨਾ ਬੈਠਾ।
ਆਹ ਦੇਖੋ ਵੀਰ ਨਾ ਬਲਦ ਲੈ ਕੇ ਤੇ ਖੇਤ ਵਾਹੁਣ ਡਿਆ, ਤੇ ਉਹ ਇੱਕ ਭੈਣ ਨੇ ਮਟਕਾ ਚੁੱਕਿਆ, ਛੋਟਾ ਜਿਹਾ ਬੱਚਾ ਫੜਿਆ ਹੱਥ 'ਚ। ਬੜੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ।
ਪ੍ਰਭ ਦਾ ਨਾਮ
ਕਲਾਕਾਰੀ ਕੀਤੀ ਆ ਕਿਸੇ ਵੀਰ ਨੇ, ਕਲਾਕਾਰੀ ਬਹੁਤ ਸੋਹਣੀ ਕੀਤੀ ਆ। ਬਹੁਤ ਹੀ ਵਧੀਆ ਚੀਜ਼ਾਂ ਵੇਖਣ ਵਾਲੀਆਂ ਹੀ ਆ।
ਤਿਨ ਦੇਖਿਆ ਜਿਸ ਆਪ ਸਖਾਈ, ਨਾਨਕ ਤਿਸ ਜਨ ਸੋ ਆਏ ਦੋ ਅੰਦਰ ਸੋ ਘਰ ਮਾਹੇ ਆਪ।
ਆਹ ਦੇਖੋ ਭੈਣ ਇੱਕ ਚੱਕੀ ਪਤਾ ਨਹੀਂ ਦਾਣੇ ਪੀਹਣ ਡਈ ਆ, ਤੇ ਇੱਕ ਉਹ ਪਰਾਂ ਭੈਣ ਮਟਕਾ ਫੜ ਕੇ ਬੈਠੀ ਹੱਥ ਤੇ ਕੰਨ ਨੂੰ ਪਤਾ ਨਹੀਂ ਕੀ ਹੋਇਆ। ਆਹ ਵੇਖੋ ਕੰਨ ਤੇ ਹੱਥ ਰੱਖ ਕੇ ਖਰੇ ਗੀਤ ਗਾਉਣ ਡਈ। ਕੁੱਤਾ ਪੈ ਚੱਲਿਆ ਉਹਨੂੰ, ਖਰੇ ਕੁੱਤੇ ਦੀ ਚੀਕ ਨਾਲ। ਬਾਬਾ ਫਰੀਦ ਆ, ਬਾਬਾ ਫਰੀਦ ਆ ਉੱਤੇ ਕਾਂ ਬੈਠਾ। ਬਾਬਾ ਫਰੀਦ ਕਹਿੰਦਾ ਅੱਖਾਂ ਰਹਿਣ ਦੀ ਭਾਵੇਂ ਬਾਕੀ ਸਾਰਾ ਸਰੀਰ ਖਾ ਜੀ, ਮੈਂ ਆਪਦੇ ਗੁਰੂ ਨੂੰ ਵੇਖਣਾ। ਬੜੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਹਾਂ, ਕਿਰਪਾ ਮਹਾਰਾਜ ਦੀ। ਆਇਆ ਕਰੋ ਵਿਸਾਖੀ ਦੇ ਮੱਥਾ ਟੇਕਿਆ ਕਰੋ ਹਰ ਸਾਲ, ਤੇ ਅੱਗੋਂ ਪਿੱਛੋਂ ਵੀ ਆਇਆ ਕਰੋ, ਵੇਖਣ ਵਾਲੀਆਂ ਜਗ੍ਹਾ ਵੈਸੇ। ਚਲ ਆ ਜਾਓ ਲੰਗਰ ਖਾਈਏ। ਉਹ ਵੇਖੋ
ਕਰਮ ਕਰਮ ਵਿਆਪੀ ਰਾਮ ਸੰਗ ਰਤਨ ਲੈ ਆਸਾ ਸਤ ਬਚਨ ਸਾਧੂ ਸਭ।
ਤੁਰੀ ਚੱਲੀ ਵੇ ਵੇਖ ਕੇ ਨਹੀਂ ਡਿੱਗਦੀ, ਧਿਆਨ ਨਾਲ ਕੈਮਰਾ ਨਾ ਹਿੱਲੇ, ਡਿੱਗਣ ਲੱਗੀ ਨੂੰ ਸਾਰੇ।
ਹਾਂ, ਭਾਵੇਂ ਡਿੱਗ ਜਾ।
ਸਤ ਤਿਸ ਭਾਵੈ ਤਾਂ
ਆਇਓ ਪਹਿਲਾਂ ਲੰਗਰ ਖਾ ਲਈਏ, ਲੰਗਰ ਵਲੇਟ ਲਈਏ, ਫਿਰ ਕਰਦੇ ਗੱਲਬਾਤ ਤੁਹਾਡੇ ਨਾਲ। ਮੈਂ ਆਪਣਾ ਨਾਲੇ ਆਪ ਦਾ ਇਲਾਕਾ ਆਪਾਂ ਗੱਲਾਂ ਨਾ ਨਾ ਸਾਰੇ ਆਪਾਂ ਤਾਂ ਖੁਸ਼ ਨਾਲ ਏਦਾਂ ਹੀ ਰਹੀਦਾ। ਧੁੱਪ ਬਹੁਤ ਆਉਂਦੀ। ਆਇਓ ਲੰਗਰ ਖਾਈਏ। ਸਿੱਧੂ ਮੂਸੇ ਵਾਲੇ ਦੇ ਗਾਣੇ ਤੇ ਮੈਂ ਬਣਾਉਣਾ ਸਾਰੀਆਂ ਵੀਡੀਓ। ਆਇਓ। ਆ ਉਧਰਲੀ ਸਾਈਡ ਦਰਿਆ ਹੀ ਆ ਸਾਰਾ। ਇੱਧਰ ਆਓ ਚੰਗਾ ਵਾ, ਇੱਥੋਂ ਕਰੋ ਨਾ, ਇਹ ਤੂੰ ਉੱਤੇ ਚੜ ਆਉਂਦੀ ਹੈ। ਕੀ ਗੱਡੀ ਨਹੀਂ ਨਿਕਲ ਉਹ ਤਾਂ ਮਰਦੇ। ਚਲ ਆਓ ਟਰੈਕਟਰ ਤੇ। ਓ ਵੇਖੋ ਬਾਈ ਦੀ ਫੋਟੋ ਲੱਗੀ ਟਰੈਕਟਰ ਤੇ। ਆ ਕੀ ਬਾਤ।
ਗੁੱਗੇ, ਮੈਂ ਕਿਹਾ ਸਾਡੀ ਫੈਮਿਲੀ ਰਹਿ ਨਾ ਜਾਵੇ। ਮੈਂ ਸਾਰੇ ਕੈਚ ਕਰ ਦਿੰਦਾ, ਮੈਂ ਸਾਰੇ ਕੈਚ ਕਰਦਾ ਪਿਆ ਕੈਮਰੇ 'ਚ। ਤਾਂ ਜਿਹੜੀਆਂ ਰਾਜਸਥਾਨ ਜਾਂਦੀਆਂ, ਵੇਖੋ ਪਾਣੀ ਕਿੰਨੀ ਸਪੀਡ ਨਾਲ ਆਉਣ ਡਿਆ ਪਾਣੀ ਆ। ਪਾਣੀ ਦੇਖੋ ਕਿੰਨਾ ਖਤਰਨਾਕ। ਚੱਲੀ ਉਧਰ ਨੂੰ ਆਈ ਸਿੱਧੂ ਮੂਸੇ ਵਾਲੇ ਦੀ। ਖਾਓ ਗੋਲ ਗੱਪੇ। ਹੋਰ ਸੁਣਾਓ, ਧਿਆਨ ਨਾਲ ਪੁੱਤ। ਥੋੜੀ ਬਹੁਤ ਮਿਹਰਬਾਨੀ ਮੇਰਾ ਵੀ। ਜੱਟ ਨੜਾ ਲੈ, ਮੇਰਾ ਵੀਰਾ ਜੱਟ ਨੜਾ ਲੈ। ਆਇਆ ਜਿਹੜਾ ਹਰੀਕੇ, ਉਹ ਆਪਣਾ ਪਾਣੀ ਪੀਏ ਤੂੰ ਘੁੱਟ ਪਾਣੀ ਪੀਏ, ਪਾਣੀ ਅੱਗੇ ਪਾਣੀ।
ਉਧਰ ਦੇਖੋ ਵੀਰ ਜੀ, ਭੀੜ ਕਿੰਨੀ ਹੋਈ ਪਈ ਆ, ਲੋਕੀ ਬੱਸਾਂ ਦੇ ਬਹਿਣ ਲੱਗੇ ਆ।
ਇਹ ਆ ਹਰੀਕੇ,
ਤੇ ਤੁਸੀਂ ਵੀ ਵੇਖਿਆ ਕਰੋ, ਹਰੀਕੇ ਅੱਡਾ, ਇੱਥੇ ਆਇਆ ਕਰੋ।
ਇਹ ਆ ਹਰੀਕੇ ਅੱਡਾ। ਕਾਹਦੇ ਲਈ ਇੱਥੇ ਕਾਹਦੇ ਆਉਣਾ? ਨਹੀਂ, ਹਰੀਕੇ ਹੀ ਕਰਨਾ ਆਉਣਾ ਮੈਂ।
ਇੱਥੇ ਵੀ।
ਸੱਤ ਸੱਤ ਛਿੱਟੇ ਤੋੜ ਲਾ। ਲਓ ਜੀ, ਆ ਲਓ, ਲਓ ਫਲ ਫੁੱਲ।
ਪਤਾ ਨੀ ਛੱਡਿਆ ਵੀ ਕਿ ਨਹੀਂ।
ਹੈਲੋ ਜੀ, ਆ ਗਏ ਵਿਸਾਖੀ ਵੇਖ ਕੇ ਮੇਲੇ ਤੋਂ, ਤੇ ਵੀਡੀਓ ਦੇਖਿਆ ਜੇ, ਲਾਈਕ ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਦੇਖ ਕੇ ਦੱਸਿਓ ਵੀਡੀਓ ਵੀ ਕਿੱਦਾਂ ਦੀ ਬਣੀ, ਕਮੈਂਟਾਂ ਜ਼ਰੂਰ ਦੱਸਿਓ, ਸਪੋਰਟ ਕਰਿਓ ਭਰਾ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਵ you ਮੇਰਾ ਭਰਾ ਸਾਰਿਆਂ ਨੂੰ। ਸ਼ਾਮੀ ਮਿਲਦੇ ਆ ਲਾਈਵ ਤੇ। Okay, bye bye.